ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੈ ਭੀਮ, ਜੈ ਭਾਰਤ।
ਹਾਂਜੀ, ਜੈ ਭੀਮ, ਜੈ ਭਾਰਤ। ਆਪਣਾ ਨਾਮ ਦੱਸੋਗੇ ਜੀ?
ਮੇਰਾ ਨਾਮ ਨਿਰਮਲ ਸਿੰਘ ਛਾਜਲਾ ਜੀ।
ਨਿਰਮਲ ਸਿੰਘ ਛਾਜਲਾ। ਸੋ ਇਹ ਦੇਖੋ, ਆਪਾਂ ਨੂੰ ਦਿਖਦਾ ਹੈ ਵੀ ਆਪਣੇ ਭਾਈ ਸਾਹਿਬ ਦੇ ਲੱਤਾਂ ਤੋਂ ਅਪਾਹਜ ਨੇ। ਸੋ ਗੱਲਬਾਤ ਇੱਥੇ ਇਹ ਕਰਨੀ ਬਹੁਤ ਜ਼ਰੂਰੀ ਬਣਦੀ ਹੈ, ਉਸ ਕੁਦਰਤ ਨੇ ਸਾਨੂੰ ਪੂਰੇ ਅੰਗ, ਜਿੰਨੇ ਵੀ ਸਾਡੇ ਸਰੀਰ ਦੇ ਅੰਗ ਨੇ, ਬਿਲਕੁਲ ਸਹੀ ਸਲਾਮਤ ਦਿੱਤੇ ਨੇ, ਪਰ ਭਾਈ ਸਾਹਿਬ ਨੂੰ ਅਗਰ ਆਪਾਂ ਦੇਖੀਏ ਤਾਂ ਇਹਨਾਂ ਤੋਂ ਸਾਨੂੰ ਕੋਈ ਨਾ ਕੋਈ ਸੇਧ ਲੈਣੀ ਚਾਹੀਦੀ ਹੈ, ਮਿਸ਼ਨ ਨੂੰ ਕਿੰਨਾ ਸਮਰਪਿਤ ਨੇ। ਭਾਈ ਸਾਹਿਬ, ਤੁਸੀਂ ਕੁਝ ਸਾਡੇ ਆਮ ਸਮਾਜ ਨੂੰ ਕੁਝ ਕਹਿਣਾ ਚਾਹੋਗੇ?
ਮਿਸ਼ਨ ਤੋਂ ਬਿਨਾਂ ਕੁਝ ਨਹੀਂ ਹੈ ਜੀ, ਮਿਸ਼ਨ ਦੇ ਨਾਲ ਹੀ ਹੈ ਜਿਹੜਾ ਸਾਰਾ ਕੁਛ ਹੈ। ਤੇ ਜਿਹੜੇ ਸਾਡੇ ਲੋਕ ਭੁੱਲੇ ਭਟਕੇ ਆ ਫਿਰਦੇ ਆ ਕਿਸੇ ਹੋਰ ਪਾਰਟੀਆਂ ਕਣੀ, ਆਪਾਂ ਚਾਚੇ ਤਾਏ ਕਹਿ ਲਈਏ, ਚਾਚੇ ਤਾਏ ਵਾਲੀਆਂ ਪਾਰਟੀਆਂ ਕਣੀ ਫਿਰਦੇ ਆ, ਤੇ ਉਹ ਸਾਡੇ ਬਾਬਾ ਸਾਹਿਬ ਜੀ ਦਾ ਜਿਹੜਾ ਅਹਿਸਾਨ ਆ ਉਹ ਭੁੱਲੇ ਬੈਠੇ ਆ, ਤੇ ਸਾਨੂੰ ਉਹਨਾਂ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਤੇ ਸਾਹਿਬ ਕਾਂਸ਼ੀ ਰਾਮ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਕੁ ਨੌਲੇਜ ਦਿੱਤੀ ਵੀ ਅਸੀਂ ਵੀ ਇਸ ਦੇਸ਼ ਤੇ ਰਾਜ ਕਰ ਸਕਦੇ ਹਾਂ। ਬਾਬਾ ਸਾਹਿਬ ਜੀ ਦਾ ਮਿਸ਼ਨ ਉਹਨਾਂ ਨੇ ਸਾਡੇ ਤੱਕ ਪਹੁੰਚਾਇਆ। ਸਾਡਾ ਜਿਹੜਾ ਮਕਸਦ ਆ, ਸਾਡਾ ਜਿਹੜਾ ਫਰਜ਼ ਬਣਦਾ, ਉਹ ਅੱਗੇ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਮਿਸ਼ਨ ਆ ਬਾਬਾ ਸਾਹਿਬ ਜੀ ਦਾ, ਕਾਂਸ਼ੀ ਰਾਮ ਜੀ ਦਾ, ਉਹ ਸਾਨੂੰ ਅੱਗੇ ਤੱਕ ਲਿਜਾਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਨੇ ਸ੍ਰੀ ਸਤਿਗੁਰੂ ਸਿੰਘ ਜੀ ਕੌੜੀਆਂ, ਸੰਗਰੂਰ ਜ਼ਿਲ੍ਹੇ ਦੇ ਪ੍ਰਧਾਨ ਨੇ। ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ।
ਅੱਛਾ, ਤੁਸੀਂ ਕੁਝ ਕਹਿਣਾ ਚਾਹੋਗੇ ਭਾਈ ਸਾਹਿਬ ਬਾਰੇ ਜੀ?
ਸਰ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਭੈਣ ਕੁਮਾਰੀ ਮਾਇਆਵਤੀ ਜੀ ਉਨੱਤਰਵੇਂ ਜਨਮ ਦਿਨ ਦੀਆਂ ਸਮੂਹ ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਜਿਹੜੇ ਸਾਡੇ ਸਾਥੀ ਨੇ ਨਿਰਮਲ ਸਿੰਘ ਛਾਜਲਾ, ਇਹ ਅਪਾਹਜ ਦੇ ਲੱਤਾਂ ਦੇ ਉੱਪਰ ਇੰਨੇ ਕੁ ਡੈਡੀਕੇਟ ਨੇ, ਜਦੋਂ ਵੀ ਅਸੀਂ ਇਹਨਾਂ ਨੂੰ ਸੁਨੇਹਾ ਦਿੰਦੇ ਹਾਂ, ਕੋਈ ਵੀ ਮੈਸੇਜ ਲਾਉਂਦੇ ਹਾਂ, ਤੇ ਅੱਧੇ ਬੋਲ ਸਾਡੇ ਕੋਲੇ ਆਉਂਦੇ ਨੇ। ਤਾਂ ਇਹ ਬਾਕੀ ਸਾਥੀਆਂ ਲਈ ਚਾਨਣ ਮੁਨਾਰੇ ਨੇ ਵੀ ਜਦੋਂ ਇੱਕ ਹੈਂਡੀਕੈਪਟ ਹੋਣ ਦੇ ਨਾਤੇ ਇੰਨਾ ਵੱਡਾ ਕੰਮ ਕਰ ਸਕਦਾ ਹੈ ਔਰ ਆ ਸਕਦਾ ਹੈ, ਤਾਂ ਜਿਹੜੇ ਸਾਡੇ ਸਾਥੀ ਸਾਬਤ ਸੂਰਤ ਨੇ ਤੇ ਉਹਨਾਂ ਤੋਂ ਆਉਣਾ ਸੌਖਾ ਹੈਗਾ। ਇਹ ਉਹਨਾਂ ਨੂੰ ਇੱਕ ਮੈਸੇਜ ਹੈ ਵੀ ਇਹਨਾਂ ਤੋਂ ਪ੍ਰੇਰਨਾ ਲੈਣ, ਉਹ ਇਹਨਾਂ ਤੋਂ ਪ੍ਰੇਰਨਾ ਲੈ ਕੇ ਜਿਹੜੀ ਉਹ ਵੀ ਮਿਸ਼ਨ ਲਈ ਡੈਡੀਕੇਟ ਹੋਣ ਔਰ ਵੱਧ ਚੜ੍ਹ ਕੇ ਹਿੱਸਾ ਲੈਣ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸੋ ਅਸੀਂ ਵੀ ਇਹੀ ਕਹਾਂਗੇ ਕਿ ਮਿਸ਼ਨ ਤੋਂ ਬਿਨਾਂ ਕੁਝ ਨਹੀਂ। ਸੋ ਇਸ ਤਰ੍ਹਾਂ ਦੇ ਸਮਾਜਿਕ ਮੁੱਦੇ, ਪਰਿਵਾਰਕ ਮੁੱਦੇ ਦੇਖਣ ਲਈ ਸਾਡੇ ਚੈਨਲ ਦਾ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।